ਹੁਣ ਦਿਖਾ ਦਿਓ ਕੱਦ। ਹਾਂਜੀ, ਖੜ ਜਾਓ, ਬਰਾਬਰ ਖੜ ਜਾਓ।
ਕਿਉਂਕਿ ਬਾਈ ਵੀਡੀਓ ਜਾਲਾ ਕਹਿੰਦਾ ਮੁੜ ਕੇ ਕੱਦ ਛੋਟਾ ਦੇਖ ਸਕਦਾ, ਇੱਥੇ ਆਉਂਦੇ ਮੇਰੇ।
ਠੀਕ ਆ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਬਈ ਖਿੱਚ ਕੇ ਰੇਟ ਦੱਸ ਦੇ ਬਸ ਇਹਦਾ ਕਿੰਨਾ ਵੀ ਜਾਇਜ਼ ਆ।
ਇਹ ਤੀਹ ਹਜ਼ਾਰ ਦੀ ਦੇ ਦਿਆਂਗੇ ਬਾਈ ਯਾਰ।
ਤੀਹ ਹਜ਼ਾਰ ਰੁਪਏ ਦੀ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗੀ ਸੁੰਗੀ ਕਰਮਾਂ ਵਾਲੀ ਮੋੜਨ ਲੱਗ ਗਈ।
ਚਾਰੇ ਥਣਾਂ ਕੋਈ ਫੋਟ ਨਿਸ਼ਾਨ ਨਹੀਂ ਬਾਈ।
ਠੀਕ ਆ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੁਖਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਤਾਜ਼ੀਆਂ ਸੂਈਆਂ ਵੀਆਂ ਤੇ ਇੱਕ ਟੌਪ ਦੀ ਬੱਸੀ ਆ ਤੇ ਇੱਕ ਟੌਪ ਦੀ ਕੱਟੀ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਜੀ ਟਾਈਟਲ ਵਿੱਚ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਬਾਈ ਮੇਰਾ ਨੋਨਾ ਗਾ, ਪਿੰਡ ਸੁਖਪੁਰਾ, ਜ਼ਿਲ੍ਹਾ ਬਰਨਾਲਾ।
ਠੀਕ ਆ। ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਪਹਿਲੀ ਗਾਂ ਬਾਈ ਦੂਜੇ ਸੂਏ ਸੂਈ ਹੋਈ ਆ।
ਹਾਂਜੀ।
ਸਤਾਰਾਂ ਲੀਟਰ ਦੁੱਧ ਆ ਇਹਦੇ ਥੱਲੇ।
ਠੀਕ ਆ।
ਚੋਣ ਚਵਾਈ ਦੀ ਜਮਾ ਸੀਲ ਠੰਡੀ ਆ।
ਠੀਕ ਆ।
ਥਣ ਥੁਣ ਬਹੁਤ ਚੰਗਾ ਲੱਗਿਆ ਵਾ।
ਠੀਕ ਆ।
ਤੇ ਮਗਰ ਵੱਛਾ, ਇਹਨੂੰ ਵੀਹ ਦਿਨ ਹੋ ਗਏ ਸੂਈ ਨੂੰ ਬਾਈ।
ਰੇਟ ਭਰਾ ਜਾਇਜ਼ ਆ, ਇੱਕ ਮੁੱਲ ਜੇ ਦੱਸਿਓ ਬਸ।
ਸੱਠ ਹਜ਼ਾਰ ਰੁਪਏ ਦੇ ਦਿਆਂਗੇ ਬਾਈ।
ਸੱਠ ਹਜ਼ਾਰ ਦੀ?
ਹਾਂ।
ਠੀਕ ਆ, ਤੋਰ ਦੋ ਭਰਾ।
ਦੁੱਧ ਦੀ ਜ਼ਿੰਮੇਵਾਰੀ ਹੋਊ ਬਾਈ।
ਚਾ ਦੋ ਡੰਗ ਚੋਲੇ ਜੀ ਅਗਲਾ।
ਦੋ ਡੰਗ ਚੋਲੇ ਬਾਈ, ਕੋਈ ਚੱਕਰ ਨਹੀਂਗਾ।
ਠੀਕ ਆ। ਲੋ ਭਰਾ, ਬਰਨਾਲੇ ਵਾਲਿਓ ਨੇੜੇ ਹੀ ਆਪਣੇ ਪੱਖੂ ਕੈਂਚੀ ਦੇ ਨੇੜੇ ਪਿੰਡ ਆ ਇਹ ਸੁਖਪੁਰਾ, ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਠੀਕ ਆ ਜੀ। ਫਾੜੀ ਵਾਲਾ ਲੇਵਾ। ਲਿਓ ਜੀ, ਲਿਓ, ਮੋੜ ਲਿਓ। ਲਓ ਜੀ, ਚੈੱਕ ਕਰ ਸਕਦੇ ਹੋ ਫੇਸ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਚੈੱਕ ਕਰ ਸਕਦੇ ਹੋ ਹਨਾ। ਲਓ ਜੀ, ਲਓ ਜੀ, ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਤੇ ਮਗਰ ਬਾਈ ਬੱਚਾ ਬੱਸਾ?
ਮਗਰ ਵੱਛਾ ਬਾਈ।
ਮਗਰ ਬੱਸਾ ਭਰਾ, ਠੀਕ ਹੈ। ਹਾਂਜੀ ਬਾਈ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਦੂਜੀ ਵਾਰ ਤੀਜੇ ਸੂਏ ਸੂਈ ਹੋਈ ਆ। ਹਟ।
ਹਾਂਜੀ।
ਚੁੰਗ ਗਿਆ।
ਚੱਲ ਕੋਈ ਬੜਾ ਸਾਈਡ ਤੇ ਕਰ।
ਤੀਜੇ ਸੂਏ ਸੂਈ ਹੋਈ ਆ ਬਾਈ ਇਹ।
ਹਾਂਜੀ।
ਮਗਰ ਇਹਦੇ ਵੱਛਾ।
ਹਾਂਜੀ।
ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ ਅੱਜ।
ਠੀਕ ਆ।
ਤੇ ਬਾਰਾਂ ਕੁ ਲੀਟਰ ਬੋਲਾ ਤਿਆਰ ਆ, ਪੰਦਰਾਂ ਕਿਲੋ ਦੁੱਧ ਦੇ ਦੂ ਬਾਈ ਸੇਵਾ ਨਾਲ।
ਰੇਟ ਬਾਈ ਖਿੱਚ ਕੇ ਜੀ। ਦੇਣ ਲੈਣ ਚ ਦੇਣ ਲੈਣ?
ਰੇਟ ਬਾਈ ਪੰਤਾਲੀ ਹਜ਼ਾਰ ਰੁਪਏ ਦੇ ਦਿਆਂਗੇ। ਹਾਂ।
ਠੀਕ ਆ।
ਬਾਕੀ ਮਾੜਾ ਮੋਟਾ ਮਾਣ ਤਾਨ ਕਰ ਦਿਆਂਗੇ।
ਲੋ ਹਮ ਚੈੱਕ ਕਰ ਸਕਦੇ ਹੋ।
ਬਾਕੀ ਚੋਣ ਚਵਾਈ ਬਾਈ ਜਮਾ ਸੀਲ ਠੰਡੀ ਆ।
ਠੀਕ ਹੈ ਜੀ, ਠੀਕ।
ਜੇ ਮਰਜੀ ਹੱਥ ਕੱਲਾ ਲਾਈ।
ਠੀਕ ਹੈ ਜੀ। ਲੋ ਜੀ, ਬੱਚਾ ਇਹਦੇ ਮਗਰ ਬੱਸਾ?
ਵੱਛਾ ਬਾਈ ਇਹਦੇ ਮਗਰ।
ਬੱਸਾ। ਲੋ ਭਰਾ, ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਕੱਦ ਬੈੱਡ ਸੋਹਣਾ ਆਪਣਾ ਕਰਮਾਂ ਵਾਲੀ ਦਾ, ਲੇਵਾ ਵੀ ਚੈੱਕ ਕਰ ਸਕਦੇ ਹੋ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਹੈ। ਲੋ ਜੀ, ਮੋੜ ਲਓ ਜੀ। ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਮਗਰ ਇਹਦੇ ਕਰਮਾਂ ਵਾਲੀ ਦੇ ਬੱਸਾ। ਰੇਟ ਬਾਈ ਨੇ ਆਪਾਂ ਨੂੰ ਦੱਸਤਾ ਬਾਈ, ਪਰ ਇਹਨੂੰ ਕਰਕੇ ਬੰਨ ਲਾ, ਫੇਰ ਫੇਰ ਉਗਣ ਲੱਗ ਜੂ। ਇੱਥੇ ਬੰਨ ਦੇ ਗਾਂ। ਲਓ ਜੀ, ਮਗਰ ਹੈਗਾ ਬੱਸਾ। ਪਿੰਡ ਸੁਖਪੁਰਾ, ਮੋੜ ਵੀ ਕਹਿ ਦਿੰਦੇ ਆ ਸੁਖਪੁਰਾ। ਠੀਕ ਹੈ ਜੀ। ਹਾਂਜੀ ਬਾਈ, ਬੱਸੀ ਦੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਦੀ ਹੈ, ਕੀ ਗੱਲਬਾਤ ਹੈ ਜੀ?
ਵੱਛੀ ਬਈ ਦਸ ਮਹੀਨਿਆਂ ਦੀ ਹੋ ਗਈ।
ਹਾਂਜੀ।
ਤੇ ਇਹਦੀ ਮਾਂ ਲਈ ਸੀਗੀ ਆਪਾਂ ਤੋਕੜ ਗੱਭਣ ਨਾਲ, ਪੰਜ ਮਹੀਨਿਆਂ ਦੀ ਗੱਭਣ ਸੀਗੀ ਉਹ, ਸੋਲਾਂ ਕਿਲੋ ਦੁੱਧ ਸੀਗਾ।
ਅੱਛਾ ਜੀ। ਠੀਕ ਆ।
ਬਾਕੀ ਇਹਦੇ ਟੀਕੇ ਟੂਕੇ ਦਾ ਆਪਾਂ ਨੂੰ ਪਤਾ ਨਹੀਂ, ਐਵੇਂ ਕਹਿ ਦਈਏ।
ਠੀਕ ਆ।
ਤੇ ਜਾਤ ਬਰੀਡ ਪੂਰੀ ਵਧੀਆ ਹੈਗੀ।
ਠੀਕ ਆ।
ਬਾਕੀ ਹਾਈਟ ਹੂਟ ਦੀ ਇਹਦਾ ਤੁਸੀਂ ਅੰਦਾਜ਼ਾ ਲਾ ਲਿਓ ਵੀ ਆ ਕਿੱਡੀ ਆ, ਮੇਰਾ ਛੇ ਫੁੱਟ ਕੱਦ ਆ, ਮੇਰੇ ਲੱਕ ਤੋਂ ਟੱਪਦੀ ਹੈ।
ਠੀਕ ਆ। ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ। ਤੇ ਬੱਸੀ ਬਹੁਤ ਸ਼ੌਕੀਨ ਆ, ਥਣ ਚਾਰ ਹੀ ਆ, ਕੋਈ ਫੋਟ ਨਹੀਂ, ਕੋਈ ਸਾਨ ਸਾਂਗ ਨਹੀਂ। ਠੀਕ ਆ ਜੀ। ਪਿੱਠ ਪੁੜਾ ਕਰਮ ਵਾਲੀ ਦਾ ਸੋਹਣਾ। ਲਓ ਜੀ, ਠੀਕ ਆ ਜੀ, ਮੋੜ ਲਓ ਭਰਾ। ਲਓ ਜੀ, ਥੋੜਾ ਜਿਹਾ ਧੱਕਾ ਕਰ ਜਾਣਾ ਜਾਨਵਰ।
ਥੋੜੀ ਆ ਯਾਰ।
ਰੇਟ ਬਾਈ ਜਾਇਜ਼ ਜ਼ਿਆਦਾ ਵੀ ਖਿੱਚ ਕੇ ਜੇ ਬਸ ਦੱਸ ਦਿਓ।
ਅਠਾਰਾਂ ਹਜ਼ਾਰ ਰੁਪਏ ਦੇ ਦਾਂਗੇ ਬਾਈ ਯਾਰ।
ਅਠਾਰਾਂ ਹਜ਼ਾਰ ਰੁਪਿਆ ਦੀ ਰੇਟ ਬਾਈ ਨੇ ਮੰਗਿਆ ਭਰਾ, ਥਣ ਚਾਰ ਹੀ ਆ। ਠੀਕ ਹੈ ਜੀ।
ਥੱਲੋਂ ਬਹੁਤ ਚੰਗੀ ਆ ਬਾਈ।
ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਜੀ, ਕੋਈ ਖੋਟ ਨਹੀਂ, ਕੋਈ ਸਾਂਗ ਨਹੀਂ। ਬਾਕੀ ਤੋਰਾ ਤੁਹਾਨੂੰ ਦਿਖਾਤਾ। ਠੀਕ ਹੈ ਜੀ, ਫੇਸ ਚੈੱਕ ਕਰ ਲਓ ਦੁਬਾਰੇ ਫੇਰ।
ਕੱਦ ਬਾਈ ਅੰਦਾਜ਼ਾ ਲਾ ਸਕਦਾ ਬੰਦਾ ਮੇਰੇ ਕਿੱਥੇ ਕਿੱਥੇ ਆਉਂਦੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਛੇ ਫੁੱਟ ਹਾਈਟ ਆ ਮੇਰੀ।
ਠੀਕ ਹੈ ਜੀ। ਲਓ ਜੀ, ਕਰਮਾਂ ਵਾਲੀ ਦਾ ਫੇਸਬੁੱਕ ਸੋਹਣਾ, ਕੰਨ ਛੋਟਾ ਤੇ ਪਿੱਠ ਪੁੜਾ ਵੀ ਸੋਹਣਾ। ਹਾਂਜੀ ਬਈ, ਕੱਟੀ ਦੱਸੋ।
ਕੱਟੀ ਬਾਈ ਸੋਲਾਂ ਮਹੀਨਿਆਂ ਦੀ ਹੋ ਗਈ ਇਹ।
ਹਾਂਜੀ।
ਇਹਦੇ ਟੀਕੇ ਦਾ ਤਾਂ ਨਹੀਂ ਆਪਾਂ ਨੂੰ ਪਤਾ ਹੈਗਾ ਵੀ ਕਿਹੜੇ ਟੀਕੇ ਦੀ ਆ।
ਠੀਕ ਆ। ਓਕੇ।
ਬਸ ਸਿੰਗੀ ਤੋਂ ਤੇ ਪੂਛ ਤੋਂ ਅੰਦਾਜ਼ਾ ਲਾ ਲਓ ਵੀ ਸਾਰੀ ਕਾਲੀ ਆ, ਵੀ ਮੋਹਰਾ ਦੀ ਹੈਗੀ ਹਨਾ।
ਹੂੰ ਹਾਂਜੀ, ਠੀਕ ਆ।
ਤੇ ਜੇ ਮੈਂ ਤੈਨੂੰ ਕਹਿ ਦਿਆਂ ਵੀ ਇਹਦਾ ਰਿਕਾਰਡ ਆ, ਉਹ ਕੋਈ ਆਪਾਂ ਨੂੰ ਪਤਾ ਨਹੀਂਗਾ।
ਠੀਕ ਆ, ਸਿੰਗੀ ਸੁੰਗੀ ਮੋੜਨ ਲੱਗੀ ਕਰਮਾਂ ਵਾਲੀ।
ਹਾਂ ਹਾਂ, ਤੇ ਕੱਦ ਹਾਈਟ ਇਹਦੀ ਦੀਦੀ ਹੈਗੀ ਵੀ ਐ ਮੰਨ ਕੇ ਚੱਲ ਚਾਰ ਫੁੱਟ ਤੋਂ ਪਲੱਸ,
ਠੀਕ ਆ। ਤੇ ਥਾਨ ਥੁਣ ਚਾਰ ਹੀ ਆ। ਹਾਂਜੀ, ਖੜ ਜਾਓ ਇੱਕ ਮਿੰਟ, ਦਿਖਾਉਣੇ ਕੱਦ ਵੀ ਹੁਣ ਪਹਿਲਾਂ ਥਾਨ ਦਿਖਾ ਦਿਓ, ਹੁਣ ਦਿਖਾ ਦਿਓ ਕੱਦ। ਹਾਂਜੀ, ਖੜ ਜਾਓ, ਬਰਾਬਰ ਖੜ ਜਾਓ।
ਕਿਉਂਕਿ ਬਾਈ ਵੀਡੀਓ ਜਾਲਾ ਕਹਿੰਦਾ ਮੁੜ ਕੇ ਕੱਦ ਛੋਟਾ ਦੇਖ ਸਕਦਾ ਇੱਥੇ ਆਉਂਦੇ ਮੇਰੇ।
ਠੀਕ ਆ।
ਹਾਂ,
ਲੋ ਭਰਾ, ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਬਈ ਖਿੱਚ ਕੇ ਜੇ ਰੇਟ ਦੱਸ ਦੇ ਬਸ ਇਹਦਾ ਕਿੰਨਾ ਵੀ ਜਾਇਜ਼ ਆ।
ਇਹ ਤੀਹ ਹਜ਼ਾਰ ਦੀ ਦੇ ਦਾਂਗੇ ਬਾਈ ਯਾਰ।
ਤੀਹ ਹਜ਼ਾਰ ਰੁਪਏ ਦੀ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗੀ ਸੁੰਗੀ ਕਰਮਾਂ ਵਾਲੀ ਮੋੜਨ ਲੱਗ ਗਈ।
ਚਾਰੇ ਥਣਾਂ ਕੋਈ ਫੋਟ ਨਹੀਂ ਛਾਂਗ ਨਹੀਂ ਬਾਈ।
ਠੀਕ ਆ ਜੀ। ਜੈਡ ਬਲੈਕ ਪੂਛ ਆ, ਜੈਡ ਬਲੈਕ ਪੂਛ ਆ, ਕੋਈ ਵਾਲ ਚਿੱਟਾ ਨਹੀਂ, ਚੈੱਕ ਕਰ ਸਕਦੇ ਹੋ। ਬਾਕੀ ਫੇਸ ਨੂੰ ਇੱਕ ਵਾਰ ਹੋਰ ਦਿਖਾ ਦਿੰਦੇ ਆ ਕਰਮਾਂ ਵਾਲੀ ਦਾ। ਲਓ ਜੀ, ਰੇਟ ਬਾਈ ਨੇ ਆਪਾਂ ਨੂੰ ਦੱਸਤਾ। ਲੋ ਭਰਾ, ਟੀਕੇ ਟੂਕੇ ਦਾ ਬਾਈ ਕਹਿੰਦਾ ਕੋਈ ਪਤਾ ਨਹੀਂ, ਚੈੱਕ ਕਰ ਸਕਦੇ ਹੋ। ਬਾਈ ਮੋੜਨ ਲੱਗੀ ਸਿੰਗ ਮਾੜਾ ਚੱਕ ਕੇ ਤਾਂ। ਹਾਂ,
ਹਾਂ, ਮੋੜ ਗਈ ਬਾਈ, ਗੋਲ ਕਰ ਗਈ ਸਿੰਗ ਬਸ ਇੱਥੇ ਜਮੇ।
ਕਰੀ ਜਾਂਦੀ ਗੋਲ ਕਰਮਾਂ ਵਾਲੀ।
ਹੂੰ।
ਲੋ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਬਾਈ ਕੋਲ ਇੱਕ ਵੱਛੀ, ਇੱਕ ਕੱਟੀ ਤੇ ਦੋ ਗਾਵਾਂ। ਠੀਕ ਹੈ ਨਾ। ਪਿੰਡ ਸੁਖਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.